ਕੰਗਣਾ ਦੀ ਕੀ ਖਾਸੀਅਤ ਹੈ, ਮੈਨੂੰ ਸਮਝਾਓ। ਅੱਜ ਉਹਨੂੰ ਥੱਪੜ ਪਿਆ, ਉਹ ਥੱਪੜ ਉਹਦੀ ਜ਼ੁਬਾਨ ਦਾ ਰਸ ਚੋਇਆ। ਹੁਣ ਗੱਲ ਇਹ ਸਮਝਣੀ ਪੈਣੀ ਹੈ ਜੀ ਕਿ ਜੇ ਕੰਗਣਾ ਦੀ ਕੁਆਲਿਟੀ ਕੀ ਹੈ, ਕੀ ਕੁਰਬਾਨੀ ਹੈ ਦੇਸ਼ ਲਈ ਕੰਗਣਾ ਦੀ, ਕਿ ਉਹਨੇ ਟਵਿੱਟਰ ਦੇ ਉੱਤੇ ਸਿੱਖਾਂ ਨੂੰ ਗੰਦੀਆਂ ਗਾਲਾਂ ਕੱਢੀਆਂ। ਬਿਲਕੁਲ। ਇਹ ਹਿੰਦ ਹਕੂਮਤ ਦੀ ਬੜੇ ਚਿਰ ਤੋਂ ਨੀਤੀ ਹੈ ਕਿ ਜਿਹੜੇ ਆ ਗਨਮੈਨ ਮਿਲਦੇ ਸੀਗੇ ਝੂਠੀ ਸ਼ਿਵ ਸੈਨਾ, ਅਖੌਤੀ ਸ਼ਿਵ ਸੈਨਾ ਵਾਲਿਆਂ ਨੂੰ ਗਨਮੈਨ ਮਿਲਦੇ ਆ, ਉਹਨਾਂ ਦੀ ਕੁਆਲਿਟੀ ਕੀ ਹੁੰਦੀ ਹੈ? ਉਹਨਾਂ ਦੀ ਕੁਆਲਿਟੀ ਹੁੰਦੀ ਸਿੱਖਾਂ ਨੂੰ ਗਾਲਾਂ ਕੱਢਦੇ ਗੰਦੀਆਂ। ਬਿਲਕੁਲ। ਅਸੂਰੀ, ਇਹਦੀ ਕੀ ਕੁਆਲਿਟੀ ਸੀਗੀ? ਸਿੱਖਾਂ ਨੂੰ ਗਾਲਾਂ ਕੱਢਣੀਆਂ। ਸੋ ਕੰਗਣਾ ਰਣੌਤ ਨੂੰ ਜਿਹੜੀ MP ਸੀਟ ਅਗਲਿਆਂ ਨੇ ਦਿੱਤੀ ਹੈ, ਉਹ ਇਸ ਗੱਲ ਦਾ ਗਿਫਟ ਦਿੱਤੀ ਹੈ ਕਿ ਭਾਈ ਤੂੰ ਸਿੱਖਾਂ ਨੂੰ ਗਾਲਾਂ ਕੱਢੀਆਂ। ਤੇ ਮੈਂ ਪੁੱਛਦਾ ਵੀ ਜੇ ਸਿੱਖਾਂ ਨੂੰ ਗਾਲਾਂ ਕੱਢਣ ਵਾਲੀ ਪਾਰਲੀਮੈਂਟ ਦੀ ਮੈਂਬਰ ਬਣ ਸਕਦੀ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਕੋਈ 10-20 ਹਜ਼ਾਰ ਨੌਜਵਾਨਾਂ ਦਾ ਨਸ਼ਾ ਛੁਡਾਇਆ। ਬਿਲਕੁਲ। ਤੇ ਜੇ ਉਹ MP ਬਣ ਜਾਊਗਾ ਤੇ ਕਿੱਡੀ ਕੁ ਗੱਲ। ਦੋ ਤਰ੍ਹਾਂ ਦੀ ਹਿੰਸਾ ਹੁੰਦੀ ਵੀਰੇ। ਇੱਕ ਹਿੰਸਾ ਹੁੰਦੀ ਜਦੋਂ ਤੁਸੀਂ ਹਥਿਆਰ ਲੈ ਕੇ ਕਰਦੇ ਹੋ। ਜੀ। ਇੱਕ ਹਿੰਸਾ ਹੁੰਦੀ ਜਿਹੜੀ ਤੁਸੀਂ ਜ਼ੁਬਾਨ ਨਾਲ ਕਰਦੇ ਹੋ। ਹਥਿਆਰ ਨਾਲ ਕੀਤੀ ਹੋਈ ਹਿੰਸਾ ਦਾ ਫੱਟ ਤਾਂ ਮਿਟ ਜੂਗਾ। ਜਿਹੜਾ ਸਾਡੀ ਭੈਣ ਕੁਲਵਿੰਦਰ ਕੌਰ ਨੇ ਕੰਗਣਾ ਦੇ ਮੂੰਹ ਤੇ ਪੰਜਾਬ ਦਾ ਨਕਸ਼ਾ ਛਾਪਿਆ, ਉਹ ਤੇ ਹੋ ਸਕਦਾ ਕੱਲ੍ਹ ਪਰਸੋਂ ਤੱਕ ਹੀਲ ਹੋ ਜੇ, ਹਨਾ, ਉਹ ਤੇ ਮਿਟ ਜੇਗਾ। ਜੀ। ਪਰ ਜਿਹੜਾ ਕੰਗਣਾ ਨੇ ਆਪਣੀ ਜ਼ੁਬਾਨ ਦੇ ਨਾਲ ਪਿਛਲੇ 2-3 ਸਾਲਾਂ ਤੋਂ ਲਗਾਤਾਰ ਪੰਜਾਬ ਦੀ ਛਵੀ ਖਰਾਬ ਕਰਨ ਵਾਸਤੇ ਪੰਜਾਬ ਦੀਆਂ ਧੀਆਂ ਭੈਣਾਂ ਮਾਤਾਵਾਂ ਨੂੰ ਟਕੇ ਟਕੇ ਦੀਆਂ ਆਖਿਆ ਤੇ ਬਾਰ-ਬਾਰ ਪੰਜਾਬ ਦੇ ਵਿੱਚ ਅੱਤਵਾਦ, ਅੱਤਵਾਦ, ਅੱਤਵਾਦ ਦੀ ਗੱਲ ਕਹੀ, ਉਸ ਸ਼ਬਦੀ ਹਿੰਸਾ ਦਾ ਪਰਚਾ ਕਿਉਂ ਨਹੀਂ ਦਰਜ ਹੋਇਆ ਕੰਗਣਾ ਰਣੌਤ ਦੇ ਉੱਤੇ? ਜੀ। ਕੀ ਇਕੱਲੇ ਥੱਪੜ ਮਾਰਨ ਨਾਲ ਹਿੰਸਾ ਹੁੰਦੀ ਹੈ? ਜਿਹੜਾ ਜ਼ੁਬਾਨ ਦੇ ਨਾਲ ਗਾਲ ਕੱਢਦਾ, ਕੋਰਟ ਵਿੱਚ ਉਹਦਾ ਵੀ ਪਰਚਾ ਬਣਦਾ।
ਬਿਲਕੁਲ ਬਣਦਾ।
ਕਾਨੂੰਨ ਦੇ ਹਿਸਾਬ ਨਾਲ ਗਾਲ ਕੱਢਣ ਵਾਲਾ ਵੀ ਦੋਸ਼ੀ ਹੈ। ਤੇ ਕੀ ਇਹ ਗਾਲ ਨਹੀਂ ਸੀ? ਇਹ ਵੱਖਰੀ ਗੱਲ ਹੈ ਕਿ ਉਹ ਉਸ ਜਮਾਤ ਨੂੰ ਬਿਲੋਂਗ ਕਰਦੀ ਸੀ ਜਿਹੜੀ ਹਾਕਮ ਜਮਾਤ। ਉਹਦੇ ਪਿੱਛੇ ਮੋਦੀ ਤੇ ਸ਼ਾਹ ਦਾ ਹੱਥ ਹੋਣ ਕਰਕੇ ਉਹ ਜੋ ਸਾਨੂੰ ਗੰਦ ਬਕਦੀ ਸੀ, ਉਹਦੇ ਤੇ ਪਰਚਾ ਦਰਜ ਨਹੀਂ ਹੋਇਆ। ਤੇ ਫਿਰ ਅਖੀਰ ਕੀ ਹੁੰਦਾ? ਮਾੜੇ ਜਿਹੇ ਦਾ ਜਿਹੜਾ ਵਿਚਾਰਾ ਕਮਜ਼ੋਰ ਹੈ ਰਾਜਨੀਤਿਕ ਤਾਕਤ, ਉਹ ਤੇ ਉਹੀ ਸੋਚਦਾ, ਕੋਈ ਨਹੀਂ ਪੁੱਤ, ਫਿਰ ਜਿੱਦਣ ਮੇਰੇ ਚਾਬੇ ਠਾਓਗੇ ਵੇਖੀ ਜਾਊਗੀ। ਤੇ ਉਹ ਗੱਲ ਸਿੱਧੀ ਜਿਹੀ ਹੋਈ ਕਿ ਕੰਗਣਾ ਦੀ 1.5 ਸਾਲ ਦੀ ਕੀਤੀ ਹੋਈ ਹਿੰਸਾ, ਸ਼ਾਬਦਿਕ ਹਿੰਸਾ ਦੇ ਵਿਰੋਧ ਵਿੱਚ ਸਾਡੀ ਇੱਕ ਭੈਣ ਨੇ ਬਹੁਤ ਛੋਟਾ ਜਿਹਾ ਮਾਈਕਰੋ ਸੈਕਿੰਡ ਦਾ ਕੰਮ ਕੀਤਾ, ਇੱਕੋ ਹੀ ਥੱਪੜ ਮਾਰਿਆ। ਸੋ ਮੈਨੂੰ ਲੱਗਦਾ ਵੀ ਕੰਗਣਾ ਲਈ ਇਹ ਸਜ਼ਾ ਬਹੁਤ ਛੋਟੀ ਹੈ, ਪਰ ਜਿਸ ਢੰਗ ਨਾਲ ਮੀਡੀਆ 'ਚ ਗੂੰਜ ਗਈ ਹੈ, ਜੇ ਤੇ ਮਤਲਬ ਕਿਸੇ ਇਨਸਾਨ ਦੀ ਧੀ ਹੋਏਗੀ ਤੇ ਗਾਂਹ ਤੋਂ ਆਪਣੀ ਜ਼ੁਬਾਨ ਖੋਲ੍ਹਣ ਲੱਗਿਆਂ 100 ਵਾਰ ਸੋਚੇਗੀ।
ਮੈਂ ਕਿਹਾ ਜੀ, ਉਹਨੇ ਜ਼ੁਬਾਨ ਖੋਲ੍ਹਣ ਲੱਗਿਆ ਸੋਚਿਆ ਨਹੀਂ, ਥੱਪੜ ਖਾਣ ਤੋਂ ਬਾਅਦ ਵੀ ਕਿਹਾ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ।
ਵੀਰੇ, ਉਹ ਤਾਂ ਉਹਨਾਂ ਦੇ ਸੁਰਤ ਵਿੱਚ ਜਿਹੜਾ ਗਟਰ ਬਣ ਚੁੱਕਾ ਹੈ। ਨਫ਼ਰਤ ਜਿਹੜੀ ਇਸ ਦੇਸ਼ ਦੇ ਵਿੱਚ ਫਿਰਕੂ ਨਫ਼ਰਤ ਹੈ ਜਿਹੜੀ, ਉਹ ਲੰਬੇ ਸਮੇਂ ਤੋਂ ਰਵੀਸ਼ ਕੁਮਾਰ ਆਪਣੇ ਚੈਨਲ ਰਾਹੀਂ ਕਹਿ ਰਹੇ ਸੀਗੇ ਵੀ ਭਾਰਤ ਦੇ ਵਿੱਚ ਇੱਕ ਫਿਰਕੂ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ, ਜਿਹਦਾ ਖਮਿਆਜਾ ਅਖੀਰ ਤੁਹਾਨੂੰ ਭੁਗਤਣਾ ਪਏਗਾ। ਤੁਸੀਂ ਵੇਖਿਆ ਹੋਣਾ ਵੀਡੀਓ ਆਉਂਦੀਆਂ ਕਿ ਮੋਦੀ ਦੇ ਨਾਂ ਦੇ ਨਾਅਰੇ ਲਾ ਕੇ ਇੱਕ ਜਹਾਜ਼ ਦੇ ਵਿੱਚ ਸਿੱਖਾਂ ਦੇ ਗਲ ਪੈ ਗਏ। ਇਦਾਂ ਦੀਆਂ ਛੋਟੀਆਂ-ਛੋਟੀਆਂ ਨਫ਼ਰਤੀ ਘਟਨਾਵਾਂ ਸਿੱਖਾਂ ਦੇ ਖਿਲਾਫ ਬਹੁਤ ਵਾਰੀਆਂ। ਇੱਕ ਕੈਚ ਛੁੱਟ ਜਾਂਦਾ ਤੇ ਤੁਸੀਂ ਖਾਲਿਸਤਾਨੀ ਹੋ। ਬਿਲਕੁਲ।
ਉਹ ਜਿਹੜਾ ਅਫਸਰ ਸੀਗਾ, IPS ਅਫਸਰ, ਉਹਨੂੰ ਇੱਕ BJP ਦਾ ਲੀਡਰ ਕਹਿੰਦਾ ਤੂੰ ਖਾਲਿਸਤਾਨੀ ਹੈ, ਕਿਉਂਕਿ ਉਹਦੇ ਸਿਰ ਤੇ ਦਸਤਾਰ ਹੈ। ਉਹਨੇ ਤਾਂ ਵਿਚਾਰੇ ਨੇ ਅਜੇ ਕੈਚ ਵੀ ਨਹੀਂ ਛੱਡਿਆ। ਸੋ ਇਸ ਦੇਸ਼ ਵਿੱਚ ਰਹਿੰਦਿਆਂ ਹੋਇਆਂ ਬਾਰ-ਬਾਰ, ਬਾਰ-ਬਾਰ
ਇੱਥੇ ਵੀ ਨਾ ਇੱਕ ਪੋਸਟ ਮੈਂ ਪੜ੍ਹੀ ਦੇਖੀ, ਦੋ ਤਿੰਨ ਪੋਸਟਾਂ ਪਈਆਂ ਵੀ ਜਿਹੜਾ ਉਹ ਭੈਣ ਕੁਲਵਿੰਦਰ ਕੌਰ ਦਾ ਅਫਸਰ ਸੀ, ਉਹਦਾ ਵੀ ਬਿਆਨ ਆਇਆ ਵੀ ਕੰਗਨਾ ਨੇ ਪਹਿਲਾਂ ਬੀਬੀ ਨੂੰ ਕਿਹਾ ਵੀ ਤੁਸੀਂ ਖਾਲਿਸਤਾਨੀ ਹੋ, ਫੇਰ ਥੱਪੜ ਵੱਜਾ।
ਵੀਰੇ ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਜਿਹੜੀ ਨਫ਼ਰਤ ਉਹਨੇ ਥੱਪੜ ਖਾਣ ਤੋਂ 5 ਮਿੰਟ ਬਾਅਦ ਮੂੰਹ ਚੋਂ ਕੱਢੀ ਹੈ, ਇਹਦਾ ਮਤਲਬ ਉਹਨੇ 5 ਮਿੰਟ ਪਹਿਲਾਂ ਵੀ ਕੋਈ ਅੱਗ ਕੱਢੀ ਹੋਏਗੀ।
ਕੱਢੀ ਹੈ, ਬਿਲਕੁਲ।
ਵੇਖੋ, ਮੈਂ ਫੇਰ ਕਹਿਣਾ ਵੀ ਇਹ ਮੈਨੂੰ ਨਹੀਂ ਪਤਾ ਕਾਨੂੰਨ ਕਿੱਦਾਂ ਵੇਖਦਾ ਇਹਨਾਂ ਚੀਜ਼ਾਂ ਨੂੰ, ਪਰ ਮੈਨੂੰ ਇੰਜ ਲੱਗਦਾ ਵੀ ਅੱਜ ਵਿਗਿਆਨ ਦਾ ਯੁੱਗ ਹੈ ਤੇ ਗਿਆਨ ਦੇ ਯੁੱਗ ਦੇ ਵਿੱਚ ਖਾਸ ਕਰਕੇ ਜਿਹੜਾ ਸ਼ਬਦਾਂ ਦਾ, ਬਿਰਤਾਂਤ ਦਾ ਜੰਗ ਲੜਿਆ ਜਾਂਦਾ ਹੈ, ਉਹ ਹਥਿਆਰਾਂ ਦੇ ਜੰਗ ਨਾਲੋਂ ਵੱਧ ਖਤਰਨਾਕ ਹੁੰਦਾ ਹੈ। ਬਿਲਕੁਲ। ਸੋ ਜਦੋਂ ਬੀਬੀ ਕੰਗਣਾ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਆਪਣੀ ਸੁਰਤ ਵਿੱਚੋਂ ਨਫ਼ਰਤ ਦਾ ਜ਼ਹਿਰ ਉਗਲ ਰਹੀ ਹੈ, ਤੇ ਵੀਰੇ ਉਹ ਜ਼ਹਿਰ ਦੇ ਛਿੱਟੇ ਕਿਤੇ ਤਾਂ ਫਿਰ ਆਪਦੇ ਮੂੰਹ ਤੇ ਵਾਪਸ ਪੈਣੇ ਹੀ ਪੈਣੇ ਸੀਗੇ। ਸੋ ਸਾਨੂੰ ਬਿਲਕੁਲ ਆਪਣੇ ਦਿਮਾਗ ਵਿੱਚ ਕਿਸੇ ਵੀ ਪੰਜਾਬੀ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡੀ ਛਵੀ ਖਰਾਬ ਹੋ ਜਾਊਗੀ। ਉਹ ਦੇਸ਼ ਦੇ MP ਹੋ ਕੇ ਗੰਦ ਬਕਣ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ ਟੈਂਕ ਚੜ੍ਹਾਉਣ, ਉਹ ਏਡੇ ਏਡੇ ਵੱਡੇ ਅਹੁਦਿਆਂ ਤੇ ਪਹੁੰਚ ਕੇ ਉਹ ਦੇਸ਼ ਨਾਲ ਠੱਗੀਆਂ ਮਾਰਨ, ਆਪਦੇ ਯਾਰਾਂ ਨੂੰ ਖਰਬਾਂ ਰੁਪਈਆ ਦੇਸ਼ ਦਾ ਲੁਟਾ ਦੇਣ, ਤੇ ਉਹ ਦੇਸ਼ ਭਗਤ। ਤੇ ਜੇ ਅਸੀਂ ਸਾਨੂੰ ਪਈਆਂ ਗਾਲਾਂ ਦੇ ਜਵਾਬ ਵਿੱਚ ਕਿਤੇ ਗੁੱਸੇ 'ਚ ਆ ਕੇ, ਗੁੱਸਾ ਆ ਹੀ ਜਾਂਦਾ, ਕੋਰਟ ਵੀ ਇਹ ਗੱਲ ਮੰਨਦੀ ਹੈ, ਕਾਨੂੰਨ ਵੀ ਇਹ ਗੱਲ ਮੰਨਦਾ ਕਿ ਜੇ ਕਿਸੇ ਨੂੰ ਤੁਸੀਂ ਪ੍ਰਵੋਕ ਕਰੋਗੇ, ਉਕਸਾਓਗੇ, ਤੇ ਉਹ ਅੱਗੋਂ ਗੁੱਸੇ 'ਚ ਆ ਕੇ ਵਾਪਸੀ ਜਿਹੜਾ ਹੈ ਉਹ ਹਮਲਾ ਕਰੇਗਾ ਹੀ ਕਰੇਗਾ।
ਹੁਣੇ ਹੁਣੇ ਨਾ ਸਰਵਣ ਸਿੰਘ ਪੰਧੇਰ ਜੀ ਦਾ ਬਿਆਨ ਆ ਰਿਹਾ ਸੀਗਾ ਵੀ ਇੱਕ ਤਾਂ ਉਹ ਬੀਬੀ ਦੀ ਗ੍ਰਿਫਤਾਰੀ ਹੋ ਗਈ ਨਾ ਭੈਣ ਕੁਲਵਿੰਦਰ ਕੌਰ ਦੀ, ਅਗਾਂਹ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਨਾਲ ਵੀ ਗੱਲ ਨਹੀਂ ਹੋ ਰਹੀ, ਉਹਨਾਂ ਦੇ ਬੱਚਿਆਂ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ।
ਵੀਰੇ, ਮੈਨੂੰ ਲੱਗਦਾ ਉਹ ਤਾਂ ਇਹ ਹੋਏਗਾ ਨਾ ਵੀ ਜਦੋਂ ਉੱਥੇ ਘਟਨਾ ਹੋਈ ਹੈ ਤੇ ਪਰਿਵਾਰ ਆਸੇ-ਪਾਸੇ ਹੋ ਗਿਆ ਹੋਵੇ ਕਿ ਸਾਨੂੰ ਨਾ ਜਿਹੜਾ ਉਹ ਅਰੈਸਟ ਕੀਤਾ ਜਾਵੇ। ਉਹ ਤਾਂ ਮਤਲਬ ਬਹੁਤ ਛੋਟੀ ਗੱਲ ਹੈ, ਕਿਉਂਕਿ ਸਰਕਾਰ ਦੇ ਮਨ 'ਚ ਜੋ ਕਰਨਗੇ ਉਹ, ਜੋ ਮੈਨੂੰ ਲੱਗਦਾ ਵੀ ਉਹ ਬੀਬੀ ਕੁਲਵਿੰਦਰ ਕੌਰ ਬਾਰੇ ਪੁੱਛਣਗੇ ਕਿ ਤੇਰਾ ਪਿਛੋਕੜ ਕੋਈ ਕਿਸੇ ਮੂਵਮੈਂਟ ਨਾਲ ਤਾਂ ਨਹੀਂ ਜੁੜਦਾ, ਤੈਨੂੰ ਕਿਸੇ ਨੇ ਉਕਸਾਇਆ ਤਾਂ ਨਹੀਂ, ਜਾਂ ਤੂੰ ਕੋਈ ਪਲੈਨਡ ਵੇ ਦੇ ਨਾਲ ਪਹਿਲਾਂ ਤਿਆਰੀ ਤਾਂ ਨਹੀਂ ਸੀ ਕੀਤੀ ਵੀ ਇੱਧਰ ਦੀ ਕੰਗਣਾ ਨੇ ਲੰਘਣਾ ਤੇ ਮੈਂ ਉਹਦੇ ਥੱਪੜ ਮਾਰਦਾਂ। ਸੋ ਉਹ ਸਾਰੀਆਂ ਚੀਜ਼ਾਂ ਉਹ ਇਨਵੈਸਟੀਗੇਟ ਕਰਨਗੇ ਵੀ ਇਹ ਘਟਨਾ ਜਿਹੜੀ ਹੈ ਉਹ ਇੱਕਦਮ ਹੋਈ ਹੈ ਕਿ ਜਾਂ ਇਹਦੇ ਪਿੱਛੇ ਕੋਈ ਗੱਲ ਸੀਗੀ। ਠੀਕ ਹੈ, ਬਾਕੀ ਇਹ ਹੁੰਦਾ ਕਿ ਬੀਬੀ ਨੇ ਆਪਣਾ ਕੰਮ ਕਰਤਾ। ਠੀਕ ਹੈ, ਜਿਹੜੇ ਸਿੰਘ ਨੇ KPS Gill ਦੇ ਮਾਰੀ ਸੀ ਜਾਂ ਜਿਹੜੇ ਸਿੰਘ ਨੇ ਗਾਂਧੀ ਦੇ ਛੱਡ ਦੇਣ ਲੱਗਾ ਸੀ। ਸੋ ਗੱਲ ਮੁੱਕਦੀ ਕਹਾਣੀ ਵੀਰੇ ਇਹ ਆਉਣੀ ਆ ਵੀ ਜਦੋਂ ਤੁਸੀਂ ਵੇਖਿਆ ਚਿਦੰਬਰਮ ਦੇ ਜੁੱਤੀ ਵੱਜੀ ਸੀ, ਜਰਨੈਲ ਸਿੰਘ ਨੇ ਮਾਰੀ ਸੀ, ਉਹ ਇੱਕ ਪ੍ਰੋਟੈਸਟ ਸੀਗਾ। ਸੋ ਸਾਨੂੰ ਵੀ ਇਹ ਮਹਿਸੂਸ ਕਰਨਾ ਚਾਹੀਦਾ ਕਿ ਭੈਣ ਕੁਲਵਿੰਦਰ ਕੌਰ ਨੇ ਜੋ ਕੀਤਾ ਉਹ ਇੱਕ ਕਿਸਮ ਦਾ ਪ੍ਰੋਟੈਸਟ ਹੈ ਉਸ ਮਾਨਸਿਕਤਾ ਦੇ ਵਿਰੁੱਧ, ਭਾਵੇਂ ਉਹ ਕੰਗਣਾ ਦੀ ਹੋਵੇ ਜਾਂ ਕੰਗਣਾ ਵਰਗੀਆਂ ਕਿਸੇ ਦੀ ਵੀ ਹੋਵੇ, ਜਿਹੜੇ ਨਿੱਜੀ ਸ਼ੋਹਰਤ ਟਵਿੱਟਰ ਤੇ ਲੈਣ ਵਾਸਤੇ ਦੂਜੀਆਂ ਕੌਮਾਂ ਨੂੰ ਗੰਦ ਬਕਦੇ ਨੇ ਤੇ ਦੇਸ਼ ਦੇ ਹੁਕਮਰਾਨ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਥਾਂ MP ਦੀਆਂ ਟਿਕਟਾਂ ਦਿੰਦੇ ਨੇ। ਕਿਉਂਕਿ ਇਹ ਪੰਥ ਲਈ ਵੀ ਸਵਾਲ ਆ ਗਿਆ ਅੱਜ ਕਿ ਸਾਡੀ ਭੈਣ ਕੁਲਵਿੰਦਰ ਕੌਰ ਨੇ ਤਾਂ ਆਪਣੀ ਨੌਕਰੀ, ਆਪਣਾ ਪਰਿਵਾਰ, ਆਪਣੀ ਸੁਰੱਖਿਆ, ਇੱਕ ਧੀ ਹੋਣ ਦੇ ਨਾਤੇ ਸਾਰਾ ਕੁਝ ਦਾਅ ਤੇ ਲਾ ਕੇ ਅਗਲੀ ਨੇ ਉਹਦੇ ਕੰਨ ਤੇ ਥੱਪੜ ਜੜ ਕੇ ਆਪਣਾ ਕੰਮ ਕਰਤਾ। ਹੁਣ ਉਸ ਤੋਂ ਬਾਅਦ ਪੰਥ ਨੇ ਸੋਚਣਾ ਕਿ ਜਿੱਦਾਂ ਕੰਗਣਾ ਨੇ ਜਿਹੜੀ ਸ਼ਬਦੀ ਹਿੰਸਾ ਕੀਤੀ ਸੀ ਤਾਂ ਉਹਦੇ ਮਾਲਕਾਂ ਨੇ, ਉਹਦੇ ਪਰਿਵਾਰ ਨੇ ਉਹਨੂੰ MP ਦੀ ਟਿਕਟ ਦੇਤੀ, ਤੇ ਭੈਣ ਕੁਲਵਿੰਦਰ ਕੌਰ ਨੇ ਜਿਹੜੀ ਪੰਥ ਦੇ ਹਿੱਤਾਂ ਦੀ ਰਾਖੀ ਕੀਤੀ ਹੈ, ਇਹ ਪੰਥ ਤੇ ਪੰਜਾਬ ਦਾ ਮਸਲਾ ਹੈ ਕਿ ਉਹਨਾਂ ਨੇ ਹੁਣ ਭੈਣ ਕੁਲਵਿੰਦਰ ਕੌਰ ਦੀ ਰਾਖੀ ਕਿਵੇਂ ਕਰਨੀ।
ਕਿਵੇਂ ਖੜਨਾ? ਪੰਥ ਖੜੂਗਾ ਨਾਲ?
ਖੜੂਗਾ ਜੀ, ਕੋਈ ਮਸਲਾ ਹੀ ਨਹੀਂ ਹੈਗਾ।